ਹਾਂ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤਰਲੋਚਨ ਸਿੰਘ ਗਿੱਲ ਇਸ ਸਮੇਂ ਗਿੱਲ ਪਟਵਾਰਖਾਨੇ ਦੇ ਵਿੱਚ ਖੜ੍ਹੇ ਹਾਂ, ਜਿੱਥੇ ਕਿ ਜਿਹੜਾ ਪਟਵਾਰਖਾਨਾ ਉਹ ਬੰਦ ਪਿਆ, ਗਿੱਲ 1 ਦਾ ਵੀ ਤੇ ਗਿੱਲ 2 ਦਾ ਵੀ। ਤੇ ਗਿੱਲ 1 ਤੇ ਇੱਥੇ ਜ਼ਿਕਰ ਕਰ ਦਈਏ, ਤੁਹਾਨੂੰ ਦੱਸ ਦਈਏ ਕਿ ਗਿੱਲ 1 ਤੇ ਗਿੱਲ 2 ਦਾ ਜਿਹੜਾ ਚਾਰਜ ਆ ਉਹ ਇੱਕੋ ਹੀ ਪਟਵਾਰੀ ਆ ਮਨਦੀਪ ਸਿੰਘ, ਉਹਦੇ ਕੋਲੇ ਆ। ਕਈ ਵਾਰੀ ਦੇਖਣ ਦੇ ਵਿੱਚ ਆਇਆ ਕਿ ਜਿਹੜੇ ਲੜਕੇ ਨੇ, ਮੁੰਡੇ ਨੇ, ਉਹਨਾਂ ਦੇ ਕੰਮ ਕਰ ਰਹੇ ਹੁੰਦੇ ਨੇ ਬੈਠੇ, ਪਰ ਪਟਵਾਰੀ ਮੌਕੇ ਤੇ ਨਹੀਂ ਮੌਜੂਦ ਹੁੰਦੇ। ਕਈ ਵਾਰ ਤਾਂ ਪਟਵਾਰਖਾਨਾ ਬੰਦ ਹੁੰਦਾ, ਉੱਥੇ ਲਿਖ ਕੇ ਲਾਇਆ ਹੁੰਦਾ ਕਿ ਪਟਵਾਰੀ ਕੋਰਟ ਦੇ ਵਿੱਚ ਆ ਜਾਂ ਕਿਤੇ ਹੋਰ ਕੰਮ ਗਏ ਹੋਏ ਨੇ। ਤਾਂ ਹੁਣ ਅੱਜ 9:30, 9:45 ਦੇ ਕਰੀਬ ਸਮਾਂ ਹੋਇਆ ਤੇ ਜਿਹੜੇ Tehsildar Resham Singh ਜੀ ਨੇ, ਤਹਿਸੀਲ ਸੈਂਟਰਲ ਦੇ ਵਿੱਚ ਤੈਨਾਤ ਨੇ, ਉਹਨਾਂ ਨੇ ਇੱਥੇ ਰੇਡ ਕੀਤੀ ਆ। ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕੀ ਉਹਨਾਂ ਦਾ ਕਹਿਣਾ ਤੇ ਕੀ ਇਹਨਾਂ ਦੇ ਉੱਤੇ ਐਕਸ਼ਨ ਲਿਆ ਜਾਵੇਗਾ, ਜਾਂ ਜਿਹੜੇ ਮੌਕੇ ਤੇ ਪਟਵਾਰੀ ਇੱਥੇ ਸਮੇਂ ਸਿਰ ਨਹੀਂ ਪਹੁੰਚਦੇ ਤੇ ਲੋਕਾਂ ਦੀ ਖੱਜਲ ਖੁਆਰੀ ਹੁੰਦੀ ਆ, ਕਿਉਂਕਿ ਇਸ ਸਮੇਂ ਬਹੁਤ ਸਾਰੇ ਬੱਚਿਆਂ ਦੇ ਸਰਟੀਫਿਕੇਟ ਵੀ ਬਣਦੇ ਨੇ, ਰੈਜ਼ੀਡੈਂਸ ਹੋ ਗਿਆ, ਕਾਸਟ ਸਰਟੀਫਿਕੇਟ ਹੋ ਗਿਆ, ਹੋਰ ਤਰੀਕੇ ਦੇ ਹੋ ਗਏ, ਕਿਸੇ ਨੇ ਫਰਦ ਲੈਣੀ ਆ, ਰਜਿਸਟਰੀ ਕਰਵਾਉਣੀ ਆ, ਪਰ ਪਟਵਾਰੀ ਮੌਕੇ ਤੇ ਹੁੰਦੇ ਹੀ ਨਹੀਂ ਹੈਗੇ। ਕਈ ਵਾਰੀ ਤਾਂ ਐਂ ਹੁੰਦਾ ਕਿ ਕਹਿੰਦੇ ਨੇ ਕਿ ਤੁਸੀਂ ਫਰਦ ਲਾਹ ਕੇ ਰੱਖਤੀ ਆ, ਸ਼ਾਮ ਨੂੰ ਲੈ ਲਿਓ ਜਾਂ ਸਵੇਰੇ ਲੈ ਲਿਓ। ਤੇ ਇਸ ਸੰਬੰਧ ਦੇ ਵਿੱਚ ਪਟਵਾਰੀ ਦਾ ਕੀ ਕਹਿਣਾ, ਉਹ ਵੀ ਤੁਹਾਡੇ ਨਾਲ ਜ਼ਿਕਰ ਕਰਦੇ ਹਾਂ। ਪਹਿਲਾਂ Tehsildar Resham Singh ਜੀ ਨਾਲ ਗੱਲਬਾਤ ਕਰਦੇ ਹਾਂ ਅੱਜ। ਸਰ, ਅੱਗੇ ਵੀ ਇੱਥੇ ਸ਼ਿਕਾਇਤਾਂ ਬਹੁਤ ਆਉਂਦੀਆਂ ਨੇ ਜੀ।
ਹਾਂਜੀ।
ਕਿ ਪਟਵਾਰੀ ਟਾਈਮ ਤੇ ਨਹੀਂ ਆਉਂਦੇ ਜੀ ਤੇ ਲੋਕ ਬਹੁਤ ਖੱਜਲ ਹੋ ਰਹੇ ਆ।
ਸਾਨੂੰ ਕੱਲ੍ਹ ਕਾਫੀ ਸ਼ਿਕਾਇਤਾਂ ਮਿਲੀਆਂ, ਤਾਂ ਕਰਕੇ ਅਸੀਂ ਸਵੇਰੇ ਅੱਜ 9:05 ਤੇ ਆਫਿਸ ਗਿੱਲਾਂ ਵਾਲਾ ਜਿਹੜਾ ਹੈਗਾ ਚੈੱਕ ਕਰਿਆ।
ਠੀਕ ਹੈ ਜੀ।
ਤੇ 9:10 ਤੇ ਤਾਲਾ ਲੱਗਿਆ ਹੋਇਆ ਸੀ। ਜਿਹੜਾ ਵੀ ਸੰਬੰਧਿਤ ਪਟਵਾਰੀ ਉਹਦੇ ਖਿਲਾਫ ਅਸੀਂ ਲਿਖ ਕੇ ਭੇਜਾਂਗੇ ਡੀ ਸਾਹਿਬ ਨੂੰ।
ਇਹ ਤੁਹਾਨੂੰ ਪਬਲਿਕ ਨੇ ਵੀ ਇਸ ਤਰੀਕੇ ਨਾਲ ਕਦੇ ਕੀਤਾ ਤੁਹਾਡੇ ਨਾਲ ਸੰਪਰਕ ਕਿ ਇੱਥੇ?
ਸਾਡੇ ਕੋਲ ਇੱਕ ਦੋ ਸ਼ਿਕਾਇਤਾਂ ਡੇਲੀ ਇੱਕ ਦੋ ਆਉਂਦੀਆਂ ਰਹਿੰਦੀਆਂ ਵੀ ਪਟਵਾਰੀ ਇੱਥੇ ਗਿੱਲਾਂ ਦੇ ਵਿੱਚ ਥੋੜ੍ਹਾ ਬੁਰਾ ਹਾਲ ਹੈ।
ਤੇ ਇਹ ਗਿੱਲ 1 ਵੀ ਤੇ ਗਿੱਲ 2 ਇੱਕੋ ਹੀ ਪਟਵਾਰੀ ਕੋਲੇ ਆ ਜੀ, ਇਹ ਵੀ ਸਮੱਸਿਆ ਵਾ?
ਇਹ ਸਮੱਸਿਆ ਹੈਗੀ ਆ, ਪਰ ਇੱਥੇ ਬੰਦਾ ਅਸੀਂ ਲਾ ਰਹੇ ਹਾਂ ਹੋਰ।
ਠੀਕ ਹੈ ਜੀ।
ਬੰਦੇ ਨਵੇਂ, ਦੋਹਾਂ ਦਾ ਚਾਰਜ ਇੱਕ ਕੋਲ ਹੀ ਹੈ, ਤਾਂ ਫਿਰ ਵੀ ਬੰਦੇ ਨੂੰ ਟਾਈਮ ਨਾਲ ਤਾਂ ਆਉਣਾ ਚਾਹੀਦਾ ਸਵੇਰੇ।
ਬਿਲਕੁਲ ਬਿਲਕੁਲ ਜੀ, ਪਬਲਿਕ ਤਾਂ ਇਸ ਤਰੀਕੇ ਨਾਲ ਖੱਜਲ ਹੋ ਰਹੀ ਆ। ਤੇ ਜਿਹੜੀ ਹੁਣ ਤੁਸੀਂ ਇਹਦੇ ਖਿਲਾਫ ਕੋਈ ਵਿਭਾਗੀ ਕਾਰਵਾਈ?
ਹਾਂ, ਡੀ ਸਾਹਿਬ ਨੂੰ ਅਸੀਂ ਲਿਖ ਕੇ ਭੇਜਾਂਗੇ ਇਹਦੇ ਖਿਲਾਫ।
ਠੀਕ ਹੈ ਸਰ, ਧੰਨਵਾਦ ਜੀ।
ਜਦੋਂ ਅੱਗੇ ਵਾਸਤੇ ਖੱਜਲ ਖੁਆਰੀ ਨਾ ਹੋ ਸਕੇ।
ਤੇ ਇਸ ਤੋਂ ਬਾਅਦ ਕੋਈ ਹੋਰ ਪਟਵਾਰਖਾਨਿਆਂ ਦੇ ਵੀ ਹੈਗਾ?
ਹਾਂ, ਕਰਨੇ ਜੀ, ਸਾਰੇ ਕਰਨੇ ਜੀ।
ਸਾਰੇ ਕਰਨੇ ਆ, ਠੀਕ ਹੈ, ਧੰਨਵਾਦ ਜੀ। ਮੌਕੇ ਤੇ ਪਹੁੰਚੇ ਹੈਗੇ, ਪਟਵਾਰਖਾਨੇ ਕਿਉਂ ਬੰਦ ਆ? ਉਹਨਾਂ ਨੇ ਕਿਹਾ ਕਿ ਸਾਡੀ ਗੱਡੀ ਦਾ 25 ਤਰੀਕ ਨੂੰ ਕੋਈ ਐਕਸੀਡੈਂਟ ਹੋ ਗਿਆ ਸੀਗਾ। ਜਿਹੜੇ ਕੋਈ ਮੋਟਰਸਾਈਕਲ ਵਾਲਾ ਜਿਹਦੇ ਨਾਲ ਐਕਸੀਡੈਂਟ ਹੋਇਆ ਸੀਗਾ, ਉਹਦੇ ਕੋਈ ਸੱਟ ਜ਼ਿਆਦਾ ਲੱਗ ਗਈ ਆ ਤੇ ਜਿਹੜਾ ਦੀਪ ਹਸਪੀਟਲ ਦੇ ਵਿੱਚ ਦਾਖਲ ਆ ਤੇ ਉਹਦਾ ਇਲਾਜ ਉਹ ਕਹਿੰਦੇ ਅਸੀਂ ਕਰਵਾ ਰਹੇ ਹਾਂ, ਉਹਦਾ ਜਿਹੜਾ ਵੀ ਖਰਚਾ ਖੁਰਚਾ ਅਸੀਂ ਜਮ੍ਹਾਂ ਕਰਵਾ ਰਹੇ ਹਾਂ, ਉਹਦੇ ਕਰਕੇ ਅਸੀਂ ਉੱਧਰ ਬਿਜ਼ੀ ਸੀਗੇ। ਪਰ ਜਦੋਂ ਅਸੀਂ ਉਹਨਾਂ ਨੂੰ ਪੁੱਛਿਆ ਕਿ ਇੱਥੇ ਕੋਈ ਇੰਟੀਮੇਸ਼ਨ ਨਹੀਂ ਲਾਇਆ ਹੋਇਆ, ਕੋਈ ਤੁਸੀਂ ਲਿਖ ਕੇ ਨਹੀਂ ਲਗਾਇਆ ਕਿ ਪਬਲਿਕ ਨੂੰ ਪਤਾ ਲੱਗ ਸਕੇ, ਕਿਉਂਕਿ ਪਬਲਿਕ ਤਾਂ ਵਿਚਾਰੀ ਖੱਜਲ ਹੋਣੀ ਆ। ਹੁਣ ਤਹਿਸੀਲਦਾਰ ਸਾਹਿਬ ਮੌਕੇ ਦੇ ਅਫਸਰ ਨੇ, ਉਹ ਵੀ ਪਹੁੰਚੇ ਆ, ਉਹਨਾਂ ਨੂੰ ਵੀ ਨਹੀਂ ਇਸ ਗੱਲ ਦਾ ਪਤਾ ਕਿ ਤੁਸੀਂ ਕਿਉਂ ਨਹੀਂ ਆਏ ਹੈਗੇ ਇੱਥੇ। ਤੇ ਪਟਵਾਰੀ ਸਾਹਿਬ ਕਹਿੰਦੇ ਕਾਨੂੰਗੋ ਸਾਹਿਬ ਨੂੰ ਪਤਾ, ਪਰ ਜੇ ਕਾਨੂੰਗੋ ਸਾਹਿਬ ਨੂੰ ਪਤਾ, ਉਹਨਾਂ ਨੇ ਤਹਿਸੀਲਦਾਰ ਸਾਹਿਬ ਦੇ ਧਿਆਨ 'ਚ ਕਿਉਂ ਨਹੀਂ ਲਿਆਂਦਾ ਹੈਗਾ, ਇਹ ਵੀ ਸੋਚਣ ਵਾਲੀ ਗੱਲ ਆ। ਤੇ ਪਰ ਜਿਹੜੀ ਪਬਲਿਕ ਆ ਉਹਨੂੰ ਨਹੀਂ ਪਤਾ, ਜਦੋਂ ਮੌਕੇ 'ਤੇ ਅਫਸਰ ਪਹੁੰਚੇ ਨੇ ਮੌਕੇ 'ਤੇ, ਉਹਨਾਂ ਨੂੰ ਨਹੀਂ ਇਸ ਗੱਲ ਦਾ ਪਤਾ ਹੈਗਾ ਕਿ ਤੁਸੀਂ ਕਿਉਂ ਗੈਰ ਹਾਜ਼ਰ ਹੋ ਇੱਥੇ, ਤੇ ਪਬਲਿਕ ਨੂੰ ਵਿਚਾਰੇ ਨੂੰ ਕੀ ਪਤਾ ਹੋਊਗਾ। ਸੋ ਇਹਦੇ ਉੱਤੇ ਕੀ ਅੱਗੇ ਜਾ ਕੇ ਕਾਰਵਾਈ ਹੁੰਦੀ ਆ, ਦੇਖਦੇ ਹਾਂ। ਧੰਨਵਾਦ।